ਜ਼ਿਲ੍ਹਾ ਤਰਨਤਾਰਨ ਦੇ ਚੁੱਕੀਆਂ ਨੇ ਤੇ ਉਹਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਬਾਈ ਤੁਹਾਡਾ?
ਰਛਪਾਲ ਸਿੰਘ ਜੀ।
ਕਿਹੜਾ ਪਿੰਡ ਹੈ?
ਨਵਾਂ ਪਿੰਡ ਫ਼ਤਿਹਪੁਰ ਜੀ।
ਤੇ ਆਹ ਕੀ ਗੱਲ ਹੋਈ ਜਿਹੜੀਆਂ ਸੱਟਾਂ ਲੱਗੀਆਂ?
ਭਾਈ, ਇਹ ਪੈਲੀ ਸਾਨੂੰ ਕੋਰਟ ਵੱਲੋਂ ਮਿਲੀ ਸੀ, ਉਹਦਾ ਕਾਰਨ ਪਿਆ ਅਸੀਂ ਆਪਦੀ ਪੈਲੀ 'ਚ ਗਏ ਆ ਤੇ ਉਹਨਾਂ ਸਾਡੀ ਪੈਲੀ 'ਚ ਆਣ ਕੇ ਗੋਲੀਆਂ ਚਲਾਤੀਆਂ।
ਕਿੰਨੇ ਚਲਾਈਆਂ ਗੋਲੀ?
ਰਵੇਲ ਸਿੰਘ ਨੇ।
ਕੀ ਲੱਗਦੇ ਤੁਹਾਡੇ?
ਉਹ ਚਾਚੇ ਦੇ ਪੁੱਤ ਭਰਾ।
ਤੇ ਕਿੰਨੀ ਜ਼ਮੀਨ ਕਿੰਨੀ ਜਿਹਦਾ ਝਗੜਾ ਹੈ?
ਇਹ 5 ਕਨਾਲਾਂ 19 ਮਰਲੇ।
ਅੱਛਾ, ਤੇ ਉਹ ਹੁਣ ਇਹ ਗੋਲੀਆਂ ਹੀ ਲੱਗੀਆਂ ਤੁਹਾਡੇ, ਆਹ ਜਿਹੜੀਆਂ ਸੱਟਾਂ ਲੱਗੀਆਂ?
ਆ ਮੋਢੇ ਤੇ ਦੋ ਤੇ ਇੱਕ ਆ ਮੂੰਹ ਤੇ, ਆ ਦਾਤਰ ਮਾਰਿਆ ਕੁੜੀ ਨੇ। ਉਹ ਆ ਦਾਤਰ ਮਾਰ ਮਾਰ ਕੇ ਤੇ ਆ ਸਾਰੇ ਵੱਢਿਆ।
ਆ ਜੀ, ਆ ਵੀਡੀਓ ਦੇ ਵਿੱਚ ਸ਼ਰੇਆਮ ਚਲਾਉਂਦੇ ਆ ਗੋਲੀਆਂ, ਇਹ ਕੌਣ ਹੈ ਜੀ?
ਇਹ ਰਵੇਲ ਸਿੰਘ ਆ, ਸਾਡੇ ਭਰਾ, ਚਾਚੇ ਦਾ ਮੁੰਡਾ।
ਤੇ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਨਾ ਜੀ, ਆਹ ਨਹੀਂ, ਇਹਦੀ ਨਹੀਂ ਕੋਈ ਦਰਖਾਸਤ ਦਿੱਤੀ ਹਾਲੇ।
ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ? ਦਰਖਾਸਤ ਦਿੱਤੀ?
ਦਿੱਤੀ ਹੈ ਜੀ ਦਰਖਾਸਤ।
ਕੋਈ ਕਾਰਵਾਈ ਹੋਈ ਹੈ ਅਜੇ ਤੱਕ?
ਕੋਈ ਕਾਰਵਾਈ ਨਹੀਂ ਹੋਈ। ਸਗੋਂ ਸਾਡੇ ਘਰ ਪੁਲਿਸ ਜਾਣ ਡਈ ਆ ਉਹ ਫੜਨ ਨੂੰ ਵੀ ਬੰਦੇ ਕਿੱਥੇ ਆ, ਤੇ ਉਹ ਬੁੜੀਆਂ ਆਂਦੀਆਂ ਵੀ ਸਾਨੂੰ ਕੀ ਪਤਾ ਕੱਲ੍ਹ ਦੀ ਲੜਾਈ ਹੋਈ, ਕਿੱਧਰ ਘੱਲੇ ਆ।
ਅੱਛਾ, ਗੋਲੀਆਂ ਵੀ ਤੁਹਾਡੇ ਤੇ ਚਲਾਈਆਂ ਤੇ ਪੁਲਿਸ ਵੀ ਤੁਹਾਨੂੰ ਪਵਾਉਂਦਾ?
ਸਾਨੂੰ ਪਵਾਈ ਪੁਲਿਸ ਤੇ ਉਹ ਅਸੀਂ ਆ ਕਿ ਉਹਨਾਂ ਆਖਿਆ ਵੀ ਇਹ ਤਾਂ ਉਹਨਾਂ ਅੰਦਰ ਨਹੀਂ ਤਾੜੇ, ਸਾਡੇ ਇਹ ਬੰਦੇ ਹਾਲੇ ਤਾਈਂ ਆਏ ਨਹੀਂਗੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸੁਧਾਰ ਹੋਣਾ ਚਾਹੀਦਾ ਵੀ ਸਾਡੀ ਪੈਲੀ ਸਾਡੇ ਹੱਕ 'ਚ ਆ, ਸਾਨੂੰ ਉਹ ਮਿਲਣੀ ਚਾਹੀਦੀ ਹੈ।
ਨਾ ਵੀਰ ਜੀ ਤੁਹਾਡਾ?
ਸਾਡਾ ਬਖਤਿਆਰ ਸਿੰਘ ਨਾਮ।
ਕਿਹੜਾ ਪਿੰਡ ਜੀ?
ਫ਼ਤਿਹਪੁਰ ਨਵਾਂ ਪਿੰਡ ਜੀ।
ਕੀ ਗੱਲ ਹੋਈ ਆ ਜਿਹੜੀਆਂ ਗੋਲੀਆਂ ਵੱਜੀਆਂ ਤੁਹਾਡੇ?
ਭਾਜੀ, ਸਾਨੂੰ ਅਦਾਲਤ ਵੱਲੋਂ ਸਾਡੇ ਦਾਦਾ ਜੀ ਜ਼ਮੀਨ ਮਿਲੀ ਸੀ ਤੇ ਉਹ ਸਾਡੇ ਅਦਾਲਤ ਵੱਲੋਂ ਹੱਕ 'ਚ ਹੋਈ ਆ ਤੇ ਇੰਤਕਾਲ ਸਾਡੇ ਨਾਂ ਚੜ੍ਹਿਆ, ਗਰਦੌਰੀਆਂ ਸਾਡੇ ਨਾਮ ਆ।
ਕਿੰਨੀ ਜ਼ਮੀਨ ਸੀ?
ਇਹ ਜੀ 5 ਕਨਾਲਾਂ ਤੇ 19 ਮਰਲੇ।
ਅੱਛਾ।
ਹਾਂਜੀ, ਤੇ ਅਸੀਂ ਜੀ ਆਪਦੇ ਖੇਤ ਵਿੱਚ ਗਏ ਆ ਤੇ ਉਹਨਾਂ ਨੇ ਸਾਡੇ ਦੇ ਉੱਤੇ ਅੰਨ੍ਹੇਵਾਹ ਵੇਖੋ ਗੋਲੀਆਂ ਚਲਾਈਆਂ ਘਰੋਂ ਆਣ ਕੇ।
ਕੀ ਨਾਂ ਕੀ ਜਿਹਨੇ ਚਲਾਈਆਂ?
ਇਹ ਰਵੇਲ ਸਿੰਘ ਸਨ of Dara Singh.
ਕੀ ਲੱਗਦੇ ਤੁਹਾਡੇ?
ਉਹ ਸਾਡਾ ਜੀ ਦਾਰਾ ਸਿੰਘ ਚਾਚਾ ਵਾ ਤੇ ਜਿਹੜਾ ਰਵੇਲ ਸਿੰਘ ਉਹ ਚਾਚੇ ਦਾ ਭਰਾ ਪੁੱਤ ਆ।
ਆ ਜਿਹੜਾ ਗੋਲੀਆਂ ਚਲਾਉਂਦੇ ਆ, ਇਹ ਕੌਣ?
ਇਹ ਜੀ ਚਾਚੇ ਦਾ ਪੁੱਤ ਭਰਾ ਵਾ।
ਅੱਛਾ ਜੀ।
ਹਾਂਜੀ, ਉਹਨਾਂ ਨੇ ਜੀ ਵੇਖੋ ਆਉਂਦੇ ਆ, ਸਾਡੇ ਕੋਲ ਵੀਡੀਓ ਆ, ਵੀਡੀਓ ਵੇਖ ਲਓ, ਵੀਡੀਓ ਦੇ ਵਿੱਚ ਕਿਵੇਂ ਘਰੋਂ ਆਉਣ ਡੇ ਆ। ਅਸੀਂ ਆਪਦੀ ਮੋਟਰ ਤੇ ਖਲੋਤੇ ਆ ਤੇ ਸਾਡੀ ਮੋਟਰ ਤੇ ਆਣ ਕੇ ਉਹਨਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ।
ਉਹ ਕੀ ਆਪਦੀ ਮਾਲਕੀ ਜਤਾਉਂਦੇ ਹੋ?
ਹਾਂਜੀ, ਉਹ ਜੀ ਆਪਦੀ ਮਾਲਕੀ ਜਤਾਉਂਦੇ ਵੀ ਸਾਡੀ ਮਾਲਕੀ ਆ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਜੀ ਇਨਸਾਫ ਮੰਗਦੇ ਆਂ ਵੀ ਸਾਡਾ ਇਨਸਾਫ ਹੋਣਾ ਚਾਹੀਦਾ।
ਦਰਖਾਸਤ ਦਿੱਤੀ ਕੋਈ ਇਸ
ਹਾਂ, ਹਾਂਜੀ, ਦਰਖਾਸਤ ਦਿੱਤੀ ਹੈ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਭੈਣ ਜੀ ਤੁਹਾਡਾ?
ਬਲਜੀਤ ਕੌਰ।
ਤੇ ਇਹ ਜਿਨ੍ਹਾਂ ਵੀਰਾਂ ਦੇ ਗੋਲੀ ਲੱਗੀ ਹੈ, ਕੀ ਲੱਗਦੇ ਤੁਹਾਡੇ?
ਇਹ ਮੇਰੇ ਵੀਰ ਆ।
ਤੇ ਕੀ ਗੱਲ ਕੀ ਹੋਈ, ਕਿਸ ਤਰ੍ਹਾਂ ਲੱਗੀ ਗੋਲੀ?
ਗੱਲ ਕੀ ਹੋਈ ਆ, ਸਾਡੇ ਦਾਦੇ ਦੀ ਪੈਲੀ ਮਿਲੀ ਆ ਮੇਰੇ ਵੀਰਾਂ ਨੂੰ ਉੱਤੋਂ, ਤੇ ਉਹ ਹੁਣ ਸਾਡੀ ਪੈਲੀ 'ਚ ਜਾ ਕੇ ਤੇ ਗੋਲੀਆਂ ਮਾਰਦੇ ਤੇ ਦਬਾਉਂਦੇ ਆ।
ਕੌਣ ਮਾਰਦਾ?
ਤੇ ਚਾਚੇ ਦਾ ਪੁੱਤ ਸਾਡਾ ਭਰਾ ਹੀ ਲੱਗਦਾ ਹੈ। ਉਹਨੇ ਸਾਡੇ ਮੇਰੇ ਵੀਰਾਂ ਨੂੰ ਨਾਲੇ ਤੇ ਜਾ ਕੇ ਸਾਡੀ ਪੈਲੀ ਦੇ ਵਿੱਚ ਸਾਡੀ ਮੋਟਰ ਤੇ ਜਾ ਕੇ ਉਹਨੇ ਹਥਿਆਰ ਚਲਾਏ ਆ ਤੇ ਉਹਨੇ ਸੱਟਾਂ ਲਾਈਆਂ, ਮਰਨਾਊ ਕੀਤੇ ਉਹਨੇ।
ਕੀ ਮੰਗ ਕੀ ਕਰਦੇ ਜੀ ਹੁਣ ਤੁਸੀਂ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਸਾਨੂੰ ਉੱਤੋਂ ਪੈਲੀ ਮਿਲੀ ਆ ਸਾਡੀ, ਉਹ ਮਿਲਣੀ ਚਾਹੀਦੀ ਇਹਨਾਂ ਨੂੰ, ਸਵਾਬ ਮਿਲਣਾ ਚਾਹੀਦਾ, ਹੋਣਾ ਚਾਹੀਦਾ ਵਧੀਆ ਕੰਮ।
ਕੌਰ ਜੀ।
ਕਿਹੜਾ ਪਿੰਡ ਜੀ?
ਫ਼ਤਿਹਪੁਰ।
ਭੈਣ ਜੀ, ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਕਿ ਗੋਲੀ ਚੱਲਦਿਆਂ ਦੀ, ਕੀ ਹੈ ਸਾਰਾ ਮਸਲਾ?
ਇਹ ਮਸਲਾ ਕਿ ਵੀਰ ਇਸ ਤਰ੍ਹਾਂ ਹੈ ਕਿ ਬਾਪੂ ਜੀ ਬਾਹਰ ਸੀ, ਇਕੱਲੇ ਬਾਪੂ ਜੀ ਬਾਹਰ ਸੀ। ਉਹ 10-12 ਜਣੇ ਆਏ ਆ, ਉਹਨਾਂ ਨੇ ਆਣ ਕੇ ਬਾਪੂ ਜੀ ਨੂੰ ਖਿੱਚ ਕੇ ਵਾਹਣ ਵਿੱਚ ਖੜਿਆ ਹੈ। ਮੈਂ ਬਾਹਰ ਨਿਕਲੀ ਅਚਾਨਕ ਹੀ ਤੇ ਬਾਪੂ ਜੀ ਨੂੰ ਮੈਂ ਜਾ ਕੇ ਛਡਾਉਣ ਲੱਗੀ, ਉਹਨਾਂ ਨੇ ਹਮਲਾ ਮੇਰੇ ਤੇ ਵੀ ਕੀਤਾ, ਉਹਨਾਂ ਨੇ ਹਵਾਈ ਫਾਇਰ ਵੀ ਕੱਢੇ ਆ। ਮੁੜ ਕੇ ਬੱਚਿਆਂ ਨੇ ਰੌਲਾ ਪਾਤਾ ਹੈ ਕਿ ਮੁੜ ਕੇ ਵੀਰ ਘਰੋਂ ਰਫਲ ਲੈ ਕੇ ਆਇਆ, ਵੀਰ ਨੇ ਇੱਕ ਹਵਾਈ ਫਾਇਰ ਕੀਤਾ ਹੈ। ਮੁੜ ਕੇ ਉਹਨਾਂ ਨੇ ਸਾਡੀ ਰਫਲ ਖੋਹ ਕੇ ਤੇ ਸਾਡੀ ਰਫਲ ਦੇ ਨਾਲ ਹੀ ਫਾਇਰ ਚਲਾਏ ਆ ਤੇ ਚਲਾ ਕੇ ਤੇ ਵੀਰ ਮੁੜ ਕੇ ਉਹ ਤੋੜ ਭੰਨ ਦਿੱਤੀ ਆ ਕਿ ਛੋਟੇ ਵੀਰ ਨੂੰ ਮੁੜ ਕੇ ਕੁੱਟਮਾਰ ਬਹੁਤ ਕੀਤੀ ਆ। ਕਾਪੇ ਸੀ, ਗੰਡਾਸੀਆਂ ਸੀ ਤੇ ਬਰਛੀਆਂ ਸੀ।
ਕਿੰਨੇ ਕੁ ਬੰਦੇ ਸੀ ਜੀ ਉਹ?
ਜੀ, 10-12।
10-12। ਕੀ ਮੰਗ ਕਰਦੇ ਜੀ?
ਜੀ, ਮੰਗ ਕਰਦੇ ਸੀ ਕਿ ਪੈਲੀ ਅਸੀਂ ਧੱਕੇ ਨਾਲ ਵਾਹੁਣੀ ਆ ਤੁਹਾਡੀ, ਅਸੀਂ ਵਾਹੁਣੀ ਕਿ ਮੇਰੇ ਘਰ ਵਾਲਾ ਵੀ ਘਰੇ ਨਹੀਂ ਹੈਗਾ ਤੇ ਵੀਰ ਇਸ ਤਰ੍ਹਾਂ ਧੱਕਾ ਕਿਸ ਤਰ੍ਹਾਂ ਕਰ ਸਕਦੇ ਮੇਰੇ ਬੱਚਿਆਂ ਦੇ ਨਾਲ? ਛੋਟੇ ਛੋਟੇ ਮੇਰੇ ਬੱਚੇ ਆ, ਮੈਂ ਇਕੱਲੀ ਆ ਘਰੇ।
ਨਹੀਂ, ਜਿਹੜੀ ਉਹ ਪੈਲੀ ਆ ਉਹ ਤੁਹਾਡੇ ਨਾਂ ਤੇ ਹੈ ਜੀ?
ਜੀ, ਮੇਰੇ ਘਰ ਵਾਲੇ ਦੇ ਨਾਂ ਤੇ ਆ, ਰੇਸ਼ਮ ਸਿੰਘ ਦੇ। ਉਹ ਬਾਹਰ ਰਹਿ ਰਹੇ ਜੀ।
ਬਾਪੂ ਜੀ, ਕੀ ਨਾਂ ਤੁਹਾਡਾ ਦੁਬਾਰਾ?
ਦੁਬਾਰਾ ਦੱਸੋ ਥੋੜਾ।
ਕੀ ਨਾਂ ਬਾਪੂ ਜੀ ਤੁਹਾਡਾ?
ਦਾਰਾ।
ਕਿਹੜਾ ਪਿੰਡ ਜੀ?
ਨਵਾਂ ਪਿੰਡ ਫ਼ਤਿਹਪੁਰ।
ਬਾਪੂ ਜੀ, ਜਿਹੜਾ ਤੁਹਾਡਾ ਪੈਲੀ ਦਾ ਝਗੜਾ ਆਇਆ ਵਾ, ਵੀਡੀਓ ਵਾਇਰਲ ਹੋਈ ਹੈ, ਕੀ ਹੈ ਸਾਰਾ ਮਸਲਾ ਜੀ?
ਉਹ ਭਾਜੀ, ਉਹ ਹੋਇਆ ਹੈ ਵੀ ਜੱਜ ਨੇ ਉਹਨਾਂ ਦੇ ਹੱਕ 'ਚ ਪੈਲੀ ਨਹੀਂ ਅਜੇ ਕੀਤੀ। ਅਸੀਂ ਪੈਲੀ ਉਹ ਅਜੇ 40-50 ਸਾਲ ਹੋ ਗਏ ਆ ਵਾਹੁੰਦਿਆਂ ਨੂੰ ਸਾਡੀ, ਅਸੀਂ ਲਿਮਟਾਂ ਵੀ ਬਣਾਈਆਂ ਉੱਥੇ। ਤੇ ਫੇਰ ਉਹ ਅਸੀਂ ਝੋਨਾ ਲਾਇਆ ਹੈ, ਝੋਨਾ ਵਾਹਤਾ ਉਹਨਾਂ।
ਕਿਹਨਾਂ ਨੇ ਵਾਹਿਆ ਜੀ?
ਉਹਨਾਂ ਦਰਬਾਰਾ ਹੁਣ।
ਅੱਛਾ ਜੀ।
ਤੇ ਬੰਦੇ ਚੁੱਕ ਕੇ ਆਉਂਦੇ ਆ, 10-15 ਬੰਦੇ ਆਉਂਦੇ ਆ, ਅਸੀਂ ਦੋਵੇਂ ਪਿਓ ਪੁੱਤ ਆਂ।
ਅੱਜ ਕੀ ਹੋਇਆ ਜੀ?
ਅੱਜ ਇਹੋ ਹੋਈ ਆ ਵੀ ਪਹਿਲਾਂ ਝੋਨਾ ਵਾਹਿਆ ਤੇ ਮੁੜ ਕੇ ਦੋਹਰੀ ਵਾਰ ਅਸੀਂ ਪੁਲਿਸ ਮੰਗਾਈ ਆ, ਪੁਲਿਸ ਆ ਗਈ ਆ, ਦੋਹਰੀ ਵਾਰ ਫੇਰ ਮਕਈਆਂ ਚੋਂ ਨਿਕਲ ਕੇ ਤੇ ਫੇਰ ਸਾਡੇ ਗਲ ਪੈ ਗਏ ਆ, ਸੱਟਾਂ ਲਾਤੀਆਂ ਉਹਨਾਂ।
ਜਿਹੜੀ ਗੋਲੀ ਚੱਲੀ ਹੈ ਜੀ, ਉਹ ਕੀ?
ਗੋਲੀ ਉਹਨਾਂ ਸਾਡੀ ਰਫਲ ਖੋਹ ਕੇ ਤੇ ਉਹਨਾਂ ਹੀ ਚਲਾਈ।
ਪਹਿਲਾਂ ਉਹਨਾਂ ਨੇ ਚਲਾਈਆਂ ਗੋਲੀਆਂ ਜੀ?
ਆਹੋ, ਉਹਨਾਂ ਹੀ ਚਲਾਈ।
ਮਤਲਬ ਬਾਅਦ 'ਚ ਤੁਸੀਂ ਆਪਣੀ ਰਫਲ ਲਿਆਂਦੀ ਤਾਂ ਉਹਨਾਂ ਨੇ ਖੋਹ ਲਈਆਂ ਤੁਹਾਡੇ ਕੋਲ?
ਆਹ, ਖੋਹ ਲਈ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਵੀ ਹੱਕ ਸਾਨੂੰ ਜੁੜਨਾ ਚਾਹੀਦਾ। ਸਾਡੇ ਗਰੀਬ ਹੈਗੇ, ਮਾੜੇ ਆਂ, ਅਸੀਂ ਤਾਂ ਇਹਨਾਂ ਲੜ ਨਹੀਂ ਸਕਦੇ।
ਤੇ ਪੈਲੀ ਨੂੰ ਕਿੰਨਾ ਚਿਰ ਹੋ ਗਿਆ ਤੁਹਾਡੇ?
ਪੈਲੀ 40-50 ਸਾਲ ਸਾਡੇ ਕੋਲ ਵਾਹੁੰਦਿਆਂ ਹੋ ਗਏ ਆ, ਲਿਮਟਾਂ ਅਸੀਂ ਬਣਾਈਆਂ।
ਬਾਪੂ ਜੀ, ਉਹਨਾਂ ਦਾ ਕਹਿਣਾ ਕਿ ਜਿਹੜੀ ਕਾਗਜ਼ ਪੱਤਰ ਹੈ ਉਹ ਸਾਡੇ ਨਾਂ ਤੇ ਪੈਲੀ ਦੇ ਜੀ।
ਨਾ ਜੀ, ਇੱਕ ਭੋਰਾ ਨਹੀਂ ਉਹਨਾਂ ਨਾਲ। ਅਸੀਂ ਥਾਣਿਓਂ ਸਾਰੇ ਥਾਵਾਂ ਤੋਂ ਸੱਚੇ ਹਾਂ, ਸਾਡੇ ਨਾਂ ਆ ਸਭ ਕੁਛ।
ਠੀਕ ਹੈ। ਨਵਾਂ ਪਿੰਡ ਵਿਖੇ ਜਿਹੜੀ ਹੁਣ ਗੋਲੀ ਚੱਲੀ ਹੈ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਵੱਲੋਂ ਸ਼ਰੇਆਮ ਰਿਸ਼ਪਾਲ ਸਿੰਘ ਤੇ ਮੁਖਤਾਰ ਸਿੰਘ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ। ਕੀ ਮਾਮਲਾ ਕੀ ਹੈ ਜੀ ਸਰ?
ਇਹਨਾਂ ਦਾ ਨਾ ਪੁਰਾਣਾ ਕੋਈ ਜ਼ਮੀਨ ਦਾ ਝਗੜਾ ਚੱਲਦਾ ਹੈ। ਮਾਣਯੋਗ ਅਦਾਲਤ ਵੱਲੋਂ ਨਾ ਇੱਕ ਪਾਰਟੀ ਦੀ ਜ਼ਮੀਨ ਹੱਕ ਦੇ ਵਿੱਚ ਹੋ ਗਈ ਤੇ ਇਹ ਸਾਡੇ ਕੋਲ, ਮੇਰੇ ਕੋਲ 3-4 ਮਹੀਨੇ ਪਹਿਲੋਂ ਆਏ ਵੀ ਸਾਡੇ ਹੱਕ ਦੇ ਵਿੱਚ ਹੋ ਗਈ ਹੈ। ਮੈਂ ਇਹਨਾਂ ਦੋਵਾਂ ਪਾਰਟੀਆਂ ਨੂੰ ਹਦਾਇਤ ਕੀਤੀ ਵੀ ਆਪਣਾ ਦਖਲ ਲੈ ਲਓ ਤੇ ਉਹਨਾਂ ਕੋਲੋਂ ਸਾਡੀ ਪੁਲਿਸ ਪਾਰਟੀ ਸਾਨੂੰ ਲਿਖਾ ਦਿਓ ਮਾਣਯੋਗ ਅਦਾਲਤ ਵੱਲੋਂ।
ਤੇ ਉਹਨਾਂ ਨੂੰ ਕਬਜ਼ਾ ਦਵਾਇਆ ਜਾਊਗਾ ਜਿਹਦੇ ਹੱਕ ਦੇ ਵਿੱਚ ਮਾਨਯੋਗ ਅਦਾਲਤ ਕਰੂ ਜਾਂ ਤਹਿਸੀਲਦਾਰ ਸਾਹਿਬ ਆਉਣਗੇ ਤੇ ਮੈਂ ਪ੍ਰੋਟੈਕਸ਼ਨ ਦੇ ਦੂੰਗਾ। ਇਹਨਾਂ ਦੋਵਾਂ ਧਿਰਾਂ ਨੂੰ ਅਸੀਂ ਮਨ੍ਹਾ ਕਰ ਦਿੱਤਾ। ਫਿਰ ਇਹਨਾਂ ਦਾ ਉਦੋਂ ਕੁਛ ਚਿਰ ਇਹਨਾਂ ਦਾ ਲਟਕਿਆ ਰਿਹਾ ਏਦਾਂ ਹੀ। ਤੇ ਕੱਲ੍ਹ ਇਹਨਾਂ ਨੇ ਦੂਜੀ ਇਹਨੇ ਹੈਗਾ ਦਾਰਾ ਸਿੰਘ, ਇਹਨੇ ਕਿਤੇ ਝੋਨਾ ਲਾਇਆ, ਇਹ ਦੂਜੀ ਪਾਰਟੀ ਉੱਥੇ ਆਈ ਆ ਆਪਣੀ ਪੈਲੀ ਦੇ ਵਿੱਚ, ਉਹ ਵੀ ਆਏ ਆ ਤੇ ਇਹਨਾਂ ਦਾ ਉੱਥੇ ਤਕਰਾਰ ਹੋ ਗਿਆ। ਉੱਥੋਂ ਫਿਰ ਆ ਜਿਹੜਾ ਹੈਗਾ ਰਵੇਲ ਸਿੰਘ, ਇਹਨੇ ਫਾਇਰ ਕੀਤਾ। ਇਹਨੇ ਰਵੇਲ ਫਾਇਰ ਕੀਤਾ ਤੇ ਦੂਜੀ ਪਾਰਟੀ ਜਿਹੜੀ ਆ ਉਹ ਜੇਰੇ ਇਲਾਜ ਆ ਇੱਥੇ ਘਰਿਆਲੇ ਦਾਖਲ ਆ। ਦੋਵਾਂ ਪਾਰਟੀਆਂ ਦੀ ਵੀਡੀਓ ਆਈ ਮੇਰੇ ਸਾਹਮਣੇ, ਜੋ ਜੋ ਦੋਸ਼ੀ ਪਾਇਆ ਗਿਆ ਉਹਦੇ ਮੁਕਾਬਲੇ ਕਾਰਵਾਈ ਕਰ।
ਇਹ ਜਿਹੜੀ ਜ਼ਮੀਨ ਜੀ ਕਿਹਦੇ ਨਾਂ ਤੇ ਹੋਈ ਹੈ ਜੀ, ਇਹ ਜਿਹੜੇ ਤੁਹਾਡੇ
ਜ਼ਮੀਨ ਅਜੇ ਜਿਹੜੀ ਹੋਈ ਹੱਕ ਦੇ ਵਿੱਚ ਹੋਈ ਸੀ ਨਾ, ਉਹ ਇਹ ਹੈਗੇ ਆ ਪਾਰਟੀ ਮੁਖਤਿਆਰ ਸਿੰਘ ਨਾਂ ਦੇ। ਮੁਖਤਿਆਰ ਸਿੰਘ ਦੇ ਹੱਕ ਦੇ ਵਿੱਚ ਅਦਾਲਤ ਨੇ ਫੈਸਲਾ ਦਿੱਤਾ ਹੈ, ਮਾਨਯੋਗ ਅਦਾਲਤ ਨੇ। ਤੇ ਉਹ ਮਗਰੋਂ ਇਹਨਾਂ ਨੂੰ ਅਸੀਂ ਆਖਿਆ ਵੀ ਦਖਲ ਲਿਓ ਆਪਣਾ, ਤੇ ਅਸੀਂ ਜਿਹਨੂੰ ਮਾਨਯੋਗ ਅਦਾਲਤ ਦਖਲ ਦੇ ਦੂਗੀ ਜਾਂ ਤਹਿਸੀਲਦਾਰ ਸਾਹਿਬ ਆਉਣਗੇ ਮੌਕੇ ਤੇ, ਉਹਦਾ ਕਬਜ਼ਾ ਕਰਾਇਆ ਜਾਊਗਾ।
ਸਰ, ਇੱਕ ਵੀਡੀਓ ਬੜੀ ਵਾਇਰਲ ਹੁੰਦੀ ਕਿ ਸ਼ਰੇਆਮ ਉਹ 'ਚ ਗੋਲੀਆਂ ਮਾਰਨ ਦਾ, ਪਰ
ਮੈਂ ਕਿਹਾ ਜੀ ਉਹਦੇ ਆਧਾਰ ਤੇ ਮੈਂ ਆ ਵੇਖੋ ਮੈਡੀਕਲ ਰਿਪੋਰਟ ਆਉਂਦੀ ਮੇਰੇ ਕੋਲ, ਮੈਂ ਉਹਦੇ ਆਧਾਰ ਤੇ ਦੋਵਾਂ ਪਾਰਟੀਆਂ ਦੀ ਵੀਡੀਓ ਵੇਖੂੰਗਾ, ਵੀਡੀਓ ਦੇ ਆਧਾਰ ਤੇ ਸੀਨੀਅਰ ਅਫਸਰਾਂ ਦੇ ਧਿਆਨ ਦੇ ਵਿੱਚ ਲਿਆ ਕੇ ਜੋ ਬਣਦੀ ਕਾਰਵਾਈ ਕੀਤੀ ਜਾਊ।
DMV ਦੀਆਂ ਪੰਜਾਬਣਾਂ ਤਿਆਰ ਹੋ ਜਾਣ ਗਿੱਧੇ, ਭੰਗੜੇ ਤੇ ਗੀਤਾਂ ਲਈ। ਅਮੇਜ਼ਿੰਗ ਟੀਵੀ ਪੇਸ਼ ਕਰ ਰਿਹਾ ਹੈ ਸਾਲਾਨਾ ਸੱਭਿਆਚਾਰਕ ਮੇਲਾ, ਮੇਲਾ ਪੰਜਾਬਣਾਂ ਦਾ, ਮੇਲਾ ਪੰਜਾਬਣਾਂ ਦਾ।
ਔਰਤਾਂ ਦੁਆਰਾ ਰਵਾਇਤੀ ਪੰਜਾਬੀ ਗੀਤਾਂ ਤੇ ਨਾਚਾਂ ਦੇ ਲਾਈਵ ਪ੍ਰਦਰਸ਼ਨ ਦਾ ਆਨੰਦ ਮਿਲੇਗਾ। ਤੁਹਾਨੂੰ ਭੋਜਨ, ਖਾਣ ਪੀਣ ਨੂੰ, ਕੱਪੜੇ ਤੇ ਗਹਿਣੇ ਖਰੀਦਦਾਰੀ ਵਾਸਤੇ ਵੀ ਮਿਲਣਗੇ। ਮੇਲਾ ਪੰਜਾਬਣਾਂ ਦਾ, ਮੇਲਾ ਪੰਜਾਬਣਾਂ ਦਾ, ਜਿਸ ਦੇ ਦਰਵਾਜ਼ੇ ਦੁਪਹਿਰ 2 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਖੁੱਲ੍ਹੇ ਰਹਿਣਗੇ।
ਲੋਕ ਗਾਇਕੀ ਦਾ ਇੱਕ ਸਿਰਫ ਔਰਤਾਂ ਲਈ ਸਮਾਗਮ, open dance floor, free entry ਤੇ ਪਾਰਕਿੰਗ ਦੇ ਨਾਲ ਦਿਨ ਐਤਵਾਰ 27 ਅਗਸਤ ਨੂੰ ਮਨਾਸਸ ਵਰਜੀਨੀਆ ਫਿਆਸਟਾ ਸੈਂਟਰ ਵਿੱਚ।